ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੌਸਮ ਦੀ ਜਾਣਕਾਰੀ ਦੇਣ ਲਈ ਹਾਜ਼ਰ ਹੋਏ ਹਾਂ ਤੇ ਅੱਜ ਸਵੇਰ ਤੋਂ ਹੀ ਤੇਜ਼ ਹਵਾਵਾਂ ਜਿਹੜੀਆਂ ਹੈਗੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਪਾਸੇ ਜਿਹੜੇ ਮੌਸਮ ਵਿਭਾਗ ਦੇ ਮਾਹਰ ਨੇ, ਉਹਨਾਂ ਵੱਲੋਂ ਵੀ ਔਰੇਂਜ ਅਲਰਟ ਕੱਲ੍ਹ ਤੋਂ ਹੀ ਜਾਰੀ ਕੀਤਾ ਗਿਆ ਹੋਇਆ। ਲਗਾਤਾਰ ਜਿਹੜੇ ਅਗਲੇ ਆਉਣ ਵਾਲੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦੀ ਗੱਲ ਕਰੀਏ, 20 ਤਰੀਕ, 21 ਤਰੀਕ ਤੇ 22 ਤਰੀਕ ਨੂੰ ਹਲਕੀ ਬਾਰਿਸ਼ ਪੈਣ ਦੇ ਆਸਾਰ ਹੈਗੇ। ਮੈਂ ਥੋੜ੍ਹਾ ਜਿਹਾ ਗ੍ਰਾਫਿਕ ਦੇ ਜ਼ਰੀਏ ਵੀ ਕੁਝ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹਾਂਗਾ ਕਿ ਜਿਵੇਂ ਕਿ ਇਸ ਵੇਲੇ ਅਸੀਂ ਜਲੰਧਰ ਦੇ ਇਸ ਜਗ੍ਹਾ ਤੇ ਮੌਜੂਦ ਹੈਗੇ ਹਾਂ ਔਰ ਆਦਮਪੁਰ, ਹੁਸ਼ਿਆਰਪੁਰ, ਭੋਗਪੁਰ, ਆਦਮਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਹਲਕੀ ਬਾਰਿਸ਼ ਜਿਹੜੀ ਹੈਗੀ ਉਹ ਪੈਂਦੀ ਜਾ ਰਹੀ। ਗ੍ਰੀਨ, ਜਿੱਥੇ ਗ੍ਰੀਨ ਆ ਰਿਹਾ ਹੈਗਾ, ਉੱਥੇ ਦਰਮਿਆਨੀ ਬਾਰਿਸ਼ ਹੈਗੀ ਆ ਔਰ ਜਿੱਥੇ ਸਕਾਈ ਬਲੂ ਤੇ ਬਲੂ ਕਲਰ ਹੈਗਾ, ਉੱਥੇ ਹਲਕੀ ਬੂੰਦਾਬਾਂਦੀ ਜਿਹੜੀ ਹੈਗੀ ਉਹ ਉਹਦਾ ਗ੍ਰਾਫਿਕ ਦੇ ਜ਼ਰੀਏ ਜੋ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ, ਉਹ ਇੱਥੇ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਗ੍ਰਾਫਿਕ ਦੇ ਜ਼ਰੀਏ ਅਸੀਂ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇਸ ਵੇਲੇ ਬਰਸਾਤ ਜਿਹੜੀ ਹੈਗੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਟਾਂਡੇ ਦੇ ਵਿੱਚ ਬਰਸਾਤ ਹੋ ਰਹੀ ਹੈ, ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਭੋਗਪੁਰ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਵੀ ਹਲਕੀ ਬੂੰਦਾਬਾਂਦੀ, ਦਰਮਿਆਨੀ ਬਰਸਾਤ ਜਿਹੜੀ ਆ ਇੱਥੇ ਨਜ਼ਰ ਆ ਰਹੀ ਹੈ। ਉੱਪਰਲੇ ਏਰੀਆ 'ਚ, ਮੁਕੇਰੀਆਂ ਦੇ ਵਿੱਚ, ਹਰਚੋਵਾਲ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਇਸ ਦੇ ਨਾਲ ਹੀ ਜੇ ਗੱਲ ਕਰੀਏ ਤੇ ਮੌਸਮ ਵਿਭਾਗ ਨੇ ਕੱਲ੍ਹ ਅਲਰਟ ਜਾਰੀ ਕੀਤਾ ਸੀ ਕਿ ਤੇਜ਼ ਹਵਾਵਾਂ ਚੱਲਣਗੀਆਂ। ਕਾਰਨ ਇਹ ਹੈਗਾ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਜਿਹੜੀ ਡੀਐਕਟੀਵੇਟ ਹੋਈ ਸੀਗੀ, ਉਹ ਦੁਬਾਰਾ ਐਕਟੀਵੇਟ ਹੋਣ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਹਾਲਾਂਕਿ ਰਾਤ ਦਾ ਮੌਸਮ ਥੋੜ੍ਹਾ ਠੰਡਾ ਜ਼ਰੂਰ ਹੈ, ਪਰ ਦਿਨ ਵੇਲੇ ਮੌਸਮ ਵਿੱਚ ਰਾਹਤ ਹੈ ਔਰ ਜਿਹੜੀ ਵੈਸਟਰਨ ਡਿਸਟਰਬੈਂਸ ਦੁਬਾਰਾ ਐਕਟੀਵੇਟ ਹੋਈ ਹੈ, ਉਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਹਲਚਲ ਦੇਖਣ ਨੂੰ ਮਿਲ ਸਕਦੀ ਹੈ, ਤੇਜ਼ ਹਵਾਵਾਂ ਮਿਲ ਸਕਦੀਆਂ, ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਔਰ ਉਹਦੇ ਨਾਲ ਨਾਲ ਬੂੰਦਾਬਾਂਦੀ ਜਿਹੜੀ ਹੈਗੀ ਆ ਉਹ ਹੁੰਦੀ ਹੋਈ ਵੀ ਨਜ਼ਰ ਆਏਗੀ ਔਰ ਮੌਸਮ ਦੇ ਵਿੱਚ ਹਲਕਾ ਬਦਲਾਵ ਜਿਹੜਾ ਹੈਗਾ ਉਹ ਨਜ਼ਰ ਆਏਗਾ, ਕਿਉਂਕਿ ਗ੍ਰਾਫਿਕ ਦੇ ਜ਼ਰੀਏ ਜੋ ਇਸ ਵੇਲੇ ਰੇਨ ਅਲਾਰਮ ਜਿਹੜਾ ਗ੍ਰਾਫਿਕ ਹੈਗਾ, ਉਹਦੇ ਵਿੱਚ ਵੀ ਤਕਰੀਬਨ ਜਿਹੜੇ ਬਾਹਰਲੇ ਇਲਾਕੇ ਹੈਗੇ, ਜਲੰਧਰ ਦਾ ਆਊਟਰ ਏਰੀਆ ਹੈਗਾ, ਹੁਸ਼ਿਆਰਪੁਰ ਦੀ ਗੱਲ ਕਰੀਏ, ਭੋਗਪੁਰ ਦੀ ਗੱਲ ਕਰੀਏ, ਆਦਮਪੁਰ ਦੀ ਗੱਲ ਕਰੀਏ, ਉੱਥੇ ਇਸ ਵੇਲੇ ਹਲਕੀ ਬੂੰਦਾਬਾਂਦੀ ਜਿਹੜੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇ ਜਲੰਧਰ ਦੇ ਜਿਸ ਜਗ੍ਹਾ ਅਸੀਂ ਮੌਜੂਦ ਹੈਗੇ ਆ, ਉਸ ਜਗ੍ਹਾ ਤੇ ਵੀ ਤੇਜ਼ ਹਵਾਵਾਂ ਜਿਹੜੀਆਂ 30 ਤੋਂ 40 ਕਿਲੋਮੀਟਰ ਦੇ ਰਫ਼ਤਾਰ ਦੇ ਨਾਲ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਇਸ ਦੇ ਬਾਬਤ ਹੋਰ ਵੀ ਮੌਸਮ ਦੇ ਨਾਲ ਜਿਹੜੀ ਅਪਡੇਟ ਹੋਏਗੀ, ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ।